ਜੀ, ਮੇਰੀ ਬੇਨਤੀ, ਮੈਂ ਕਹਿਣਾ ਚਾਹੁੰਦਾ ਸਰ ਕਿ ਜਿਹੜੀ ਤੇ ਤੁਸੀਂ ਤੁਹਾਡਾ ਅੱਜ ਸਵਾਲ ਆ, ਉਹ ਸਵਾਲ ਆ ਕਿ ਇਹਨਾਂ ਨੂੰ ਮੈਡੀਕਲ ਜਿਹੜੀ ਆ ਸਹਾਇਤਾ ਲੈ ਲੈਣੀ ਚਾਹੀਦੀ ਜੀ।
ਲੈ ਲੈਣੀ ਚਾਹੀਦੀ।
ਦੂਜੀ ਗੱਲ ਇਹ ਆ ਕਿ ਡੱਲੇਵਾਲ ਸਾਹਿਬ, ਮੈਨੂੰ ਲੱਗਦਾ ਵੀ ਮੈਂ 68 ਸਾਲਾਂ ਦਾ, ਉਹ ਮੇਥੋਂ ਵੱਡੀ ਉਮਰ ਦੇ ਆ, ਉਹਨਾਂ ਨੂੰ ਪਿਛਲਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਸੀ। ਸੰਤ ਫਤਿਹ ਸਿੰਘ ਦਾ ਮਰਨ ਵਰਤ, ਉਹਦੇ ਮਗਰੋਂ ਦਰਸ਼ਨ ਸਿੰਘ ਫੇਰੂਮਾਨ ਦਾ ਮਰਨ ਵਰਤ, ਜਿਹੜਾ ਇਹ ਚਿੱਠੀ ਕਹਿੰਦੇ ਸਾਡੇ ਨਾਲ ਗਵਰਨਮੈਂਟ ਗੱਲ ਕਰੇ ਤੁਸੀਂ ਪੱਤਰਕਾਰ ਜੇ, ਇਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਸੰਤ ਫਤਿਹ ਸਿੰਘ ਮਰਨ ਵਰਤ ਤੇ ਬੈਠਾ ਹੈ, ਉਹਨੂੰ ਅਕਾਲੀਆਂ ਨੇ ਚਿੱਠੀ ਲਿਖ ਕੇ ਦਿੱਤੀ ਪੈਨਸਲ ਨਾਲ, ਉਹਨੂੰ ਮਰਨ ਵਰਤ ਉਠਾਇਆ ਸੀ।
ਜੀ।
ਗਵਰਨਮੈਂਟ ਬਿਲਕੁਲ ਇਹਦਾ ਧਿਆਨ ਨਹੀਂ ਕਰਦੀ।
ਸੋ ਤੁਹਾਡਾ ਮੰਨਣਾ ਪਰਮਜੀਤ ਸਿੰਘ, ਤੁਹਾਡਾ ਮੰਨਣਾ ਵਾ ਕਿ ਸਰਕਾਰ ਨੇ ਗੌਰ ਨਹੀਂ ਕਰਨਾ, ਸੋ ਤੁਸੀਂ ਮੈਡੀਕਲ ਸਹਾਇਤਾ ਲੈ ਲਓ।
ਇਹਨਾਂ ਨੂੰ ਚਾਹੀਦਾ ਇਸ ਚੀਜ਼ ਨੂੰ ਛੱਡ ਕੇ। ਲੈਣੀ ਚਾਹੀਦੀ ਹੈ। ਔਰ ਉਹਦੇ ਬਾਅਦ ਦੂਸਰੀ ਬੇਨਤੀ ਮੈਂ ਇਹਨਾਂ ਨੂੰ ਇਹ ਕਰਨੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਹੀ ਕੀ ਕਿਸਾਨ ਆ? ਪੰਜਾਬ ਵਿੱਚ ਇੱਕ ਕਿਸਾਨ ਯੂਨੀਅਨ ਜਿੱਦਾਂ ਉਹ ਪਤਾ ਪਛਾਣੀ 40 ਯੂਨੀਅਨ ਇਸ ਵੇਲੇ ਕੰਮ ਕਰ ਰਹੀਆਂ, ਬਾਕੀ ਦੇਸ਼ ਦੇ ਵਿੱਚ ਵੀ ਕਿਸਾਨ ਆ। ਬਾਕੀ ਅਸੀਂ ਰੁਲਣ ਲਈ ਜਾਂ ਮਰਨ ਲਈ ਅਸੀਂ ਕਿਉਂ ਇਹ ਰਸਤਾ ਚੁਣਦੇ ਆ ਕਿ ਅਸੀਂ ਸੜਕਾਂ 'ਤੇ ਰੁਲਣਾ ਵਾ? ਅਸੀਂ ਆਰਾਮ ਦੀ ਸੋਹਣੀ ਜ਼ਿੰਦਗੀ ਕਿਉਂ ਨਹੀਂ ਜੀਣਾ ਸਿੱਖਦੇ?
ਹੂੰ ਹੂੰ
ਜਿਹੜਾ ਅਸੀਂ ਵੀ ਕੋਈ ਵੀ ਅੰਦੋਲਨ ਕਰਦੇ ਆ, ਉਹ ਸਿੱਖ ਵਰਸਸ ਸੈਂਟਰ ਗਵਰਨਮੈਂਟ ਕਰ ਲੈਂਦੇ ਆ, ਉਹ ਕਿਸਾਨਾਂ ਦਾ ਨਹੀਂ। ਤਾਂ ਡੱਲੇਵਾਲ ਆਏ ਪੰਧੇਰ ਕਹਿਣ ਦਿਆ ਕਿ 3 ਕਰੋੜ ਪੰਜਾਬੀ, ਇਹਨਾਂ ਦੇ ਪਿੱਛੇ 3 ਕਰੋੜ ਕੀ ਆ? ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਹਿੰਦੇ ਆ, ਲੇਕਿਨ ਮਜ਼ਦੂਰ ਇਹਨਾਂ ਨਾਲ ਇੱਕ ਵੀ ਨਹੀਂ ਹੈਗੀ, ਨਾ ਇਹ ਮਜ਼ਦੂਰ ਦੀ ਕੋਈ ਸੁਣਦੇ ਆ।
ਹੂੰ
ਜਦੋਂ ਆਪਾਂ ਗਰਾਊਂਡ ਤੇ ਜਾਂਦੇ ਆ, ਉੱਥੇ ਕੰਡੀਸ਼ਨ ਕੁਛ ਹੋਰ ਹੀ ਆ।
ਹੂੰ
ਨਾਂ ਦੇ ਲਈ ਅਸੀਂ ਵਰਤਦੇ ਇਹਨਾਂ ਨੂੰ, ਲੇਕਿਨ ਅਸਲੀਅਤ ਕੁਛ ਹੋਰ ਆ। ਔਰ ਦੂਜੀ ਗੱਲ, ਇਹਨਾਂ ਨੂੰ ਇੱਕ ਡਾਊਟ ਇਹ ਬੈਠਾ ਵਾ, ਜਿਹੜੇ ਵਾਰ-ਵਾਰ ਇਹ ਕਹਿੰਦੇ ਆ ਫੇਸਬੁੱਕ ਤੇ ਪਾ ਦਿੰਦੇ ਵੀ ਪਹਿਲਾ ਮੋਰਚਾ 300 ਕਰੋੜ ਰੁਪਏ 'ਚ ਵਿਕ ਗਿਆ। ਇਹਨਾਂ ਨੂੰ ਕਿਸੇ ਨੇ ਗਲਤ ਫਹਿਮੀ ਪਾਤੀ, ਉਹ 300 ਕਰੋੜ ਰੁਪਏ ਜਿਹੜਾ ਸੀ ਉਹ ਗਿਆ ਮੁੜ ਕੇ ਕਿੱਧਰ? ਉਹ ਹੁਣ ਦੂਸਰੀਆਂ ਯੂਨੀਅਨਾਂ ਨਾਲ ਨਹੀਂ ਆ, ਇਹ ਦੋ ਯੂਨੀਅਨ ਇਕੱਠੀਆਂ ਇਕੱਲੀਆਂ ਹੋ ਕੇ ਲੜਨ ਡਈਆਂ ਵਾ।
ਹੂੰ ਹੂੰ ਹੂੰ
ਔਰ ਪੰਧੇਰ ਨੇ ਪਹਿਲਾਂ ਵੀ ਬੰਦੇ ਮਰਾਏ ਆ 26 ਜਨਵਰੀ ਨੂੰ, ਉਹ ਪੰਧੇਰ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਉਦੋਂ ਵੀ ਨੁਕਸਾਨ ਹੋਇਆ ਰਿੰਗ ਰੋਡ ਤੇ ਜਾ ਕੇ, ਪੰਧੇਰ ਦੀ ਵਜ੍ਹਾ ਕਰਕੇ ਹੋਇਆ। ਮਤਲਬ ਇਹ ਆਪਣੇ ਆਪ ਨੂੰ ਵੱਡੇ ਲੀਡਰ ਸਮਝਣ ਦੀ ਬਜਾਏ ਆਪਣੇ ਮਤਲਬ ਉਹ ਚਾਦਰ ਨੂੰ ਸਾਰੀ ਪੈਰ ਫਸਾ ਲੈਣ, ਕੌਮ ਨੂੰ ਗੁੰਮਰਾਹ ਕਰਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰਨ। ਟੀਵੀ ਚੈਨਲਾਂ ਤੇ ਗੌਰਮੈਂਟ ਦੇ ਚੈਨਲਾਂ ਸਾਨੂੰ ਬਦਨਾਮ ਕੀਤਾ ਜਾਊਗਾ, ਮੁੜ ਕੇ ਸਾਡੇ ਨਾਲ ਜਿਹੜਾ ਸਲੂਕ ਕੀਤਾ ਜਾਂਦਾ, ਜਿਹੜਾ ਸੰਨ 84 ਦੇ ਵਿੱਚ ਪਿਛਲੇ ਦਹਾਕਿਆਂ 'ਚ ਹੋਇਆ, ਫਿਰ ਸਾਡੇ ਤੇ ਸ਼ੁਰੂ ਹੋਊਗਾ।
ਮਿਹਰਬਾਨੀ।
ਅਸੀਂ ਵੀ ਕਿਸਾਨ ਆ, ਪਿੰਡਾਂ ਦੇ 2-2 ਕਨਾਲਾਂ ਜ਼ਮੀਨ ਹੀ ਅਸੀਂ ਵੇਚਤੀ, ਵੇਚ ਕੇ ਅਸੀਂ ਆਪਣੇ ਹੋਰ ਕਾਰੋਬਾਰ ਕਰ ਲਏ ਆ। ਉਹਦੇ ਬਾਅਦ ਉਹ ਚੰਗੀ ਰੋਟੀ ਖਾਂਦੇ। ਜਿਹੜਾ ਹਿੰਦੂ ਤਬਕਾ ਵਾ ਉਹ ਨਹੀਂ ਵਾਹੀ ਕਰਦਾ, ਉਹ ਸਾਥੋਂ ਚੰਗੀ ਰੋਟੀ ਨਹੀਂ ਖਾਂਦਾ। ਸਾਨੂੰ ਇਹਨਾਂ ਨੂੰ ਕਿਹਨੇ ਕਿਰਪਾਨ ਰੱਖੀ ਇਹਨਾਂ ਦੀ ਧੌਣ ਤੇ ਤੁਸੀਂ ਵਾਹੀ ਕਰੋ? ਸਾਨੂੰ ਇਹ ਕਾਰੋਬਾਰ ਛੱਡ ਕੇ ਵਾਹੀ ਦਾ ਦੂਜੇ ਪਾਸੇ ਹੋਣਾ ਚਾਹੀਦਾ, ਦੂਜੇ ਕਾਰੋਬਾਰ ਸ਼ੁਰੂ ਕਰ ਲੈਣੇ ਚਾਹੀਦੇ। ਇੱਕ ਰੇਹੜੀ ਵਾਲਾ ਬੰਦਾ ਵੀ ਦੁਕਾਨ ਨੂੰ 500-700 ਰੁਪਇਆ ਕਮਾ ਕੇ ਜਾਂਦਾ ਜੀ।
ਮਿਹਰਬਾਨੀ। Thank you Paramjit ji, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
Thank you, ਧੰਨਵਾਦ ਜੀ।
ਪਰਮਜੀਤ ਸਿੰਘ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਸਨ।